ਸਰਕਾਰੀ ਡਾਕਟਰ ਕੇਵਲ ਮੁਫਤ ਵਿੱਚ ਤਨਖਾਹਾਂ ਖਾ ਰਹੇ ਹਨ ਜਾਂ ਇੰਜ ਕਿਹਾ ਜਾਵੇ ਕਿ ਸਿਹਤ ਵਿਵਸਥਾ ਦਾ ਹਾਲ ਬੇਹਾਲ ਹੈ। ਅੰਮ੍ਰਿਤਸਰ ਦੀ ਸਿਹਤ ਵਿਵਸਥਾ ਇੱਕ ਵਾਰ ਫਿਰ ਸਵਾਲਾਂ ਦੇ ਘੇਰੇ ਵਿੱਚ ਹੈ। ਸਿਵਲ ਹਸਪਤਾਲ ਦੇ ਡਾਕਟਰ ਡਿਊਟੀ ਦੇ ਨਿਯਮਾਂ ਦੀ ਉਲੰਘਣਾ ਕਰ ਰਹੇ ਹਨ। ਸਿਵਲ ਹਸਪਤਾਲ ਦੇ ਕਈ ਮਰੀਜ਼ਾਂ ਦਾ ਕਹਿਣਾ ਹੈ ਕਿ ਡਾਕਟਰ ਸਮੇਂ ਤੇ ਆਪਣੀ ਡਿਊਟੀ ਤੇ ਨਹੀਂ ਆਉਂਦੇ, ਜਿਸ ਕਾਰਨ ਮਰੀਜ਼ਾਂ ਨੂੰ ਘੰਟੇ ਬੱਧੀ ਇੰਤਜ਼ਾਰ ਕਰਨਾ ਪੈਂਦਾ ਹੈ। ਜਦੋਂ ਉੱਥੋਂ ਦੇ ਐਸਐਮਓ ਡਾਕਟਰ ਧਵਨ ਨਾਲ ਸਾਡੀ ਟੀਮ ਨੇ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ 5-7 ਮਿੰਟ ਦੀ ਦੇਰੀ ਨੂੰ ਜ਼ਿਆਦਾ ਦੇਰੀ ਨਹੀਂ ਗਿਣਿਆ ਜਾਂਦਾ, ਜਦਕਿ ਇਨਸਾਨ ਦੀ ਜ਼ਿੰਦਗੀ ਦਾ ਤਾਂ ਇੱਕ ਸੈਕਿੰਡ ਦਾ ਵੀ ਭਰੋਸਾ ਨਹੀਂ ਹੈ। ਐਸਐਮਓ ਧਵਨ ਨਾਲ ਗੱਲ ਕਰਨ ਤੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ। ਅੰਤ ਵਿੱਚ ਇਹੀ ਕਿਹਾ ਜਾ ਸਕਦਾ ਹੈ ਕਿ ਰਕਸ਼ਕ ਹੀ ਭਕਸ਼ਕ ਬਣੇ ਹੋਏ ਹਨ ਅਤੇ ਪਤਾ ਨਹੀਂ ਕਦੋਂ ਇਹਨਾਂ ਸਰਕਾਰੀ ਹਸਪਤਾਲਾਂ ਦੀ ਵੀ ਸੁਣਵਾਈ ਹੋਵੇਗੀ ਅਤੇ ਮਰੀਜ਼ਾਂ ਨੂੰ ਪੂਰੀ ਤਰ੍ਹਾਂ ਸਹੂਲਤਾਂ ਮਿਲਣਗੀਆਂ।
Fastway ਦੀ ਟੀਮ ਅੱਜ ਪਹੁੰਚੀ ਹੈ ਸਿਵਲ ਹਸਪੀਟਲ। ਮੈਂ ਰਿਤਿਕਾ ਸ਼ਰਮਾ ਤੁਹਾਡਾ ਸਵਾਗਤ ਕਰਦੀ ਹਾਂ, ਲੈ ਕੇ ਆਈ ਹਾਂ ਅੱਜ ਸਿਵਲ ਹਸਪੀਟਲ ਦੀ ਹੀ ਸਟੋਰੀ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਮਰੀਜ਼ ਆ ਕੇ ਬੈਠਣੇ ਸ਼ੁਰੂ ਹੋ ਚੁੱਕੇ ਨੇ, ਪਰ ਡਾਕਟਰਸ ਹਜੇ ਤੱਕ ਆਪਣੀ ਕੁਰਸੀਆਂ ਤੇ ਤੈਨਾਤ ਨਹੀਂ ਹੋਏ। ਵਾਹ, ਕਿੱਡੇ ਜ਼ਿਆਦਾ ਰਿਸਪੌਂਸੀਬਲ ਨੇ ਸਾਡੇ ਡਾਕਟਰਸ। ਫਿਰ ਬਾਅਦ ਚੋਂ ਕਹਿੰਦੇ ਨੇ ਕਿ ਅਸੀਂ ਤਾਂ ਕੁਝ ਕਰਦੇ ਹੀ ਨਹੀਂ ਹੈ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਪੇਸ਼ੈਂਟਸ ਵੇਟ ਕਰ ਰਹੇ ਨੇ। ਜੇ ਇਹੀ ਹਾਲ ਰਿਹਾ ਤੇ ਪੇਸ਼ੈਂਟਸ ਦਾ ਕੀ ਬਣੇਗਾ?
ਮੇਰਾ ਨਾਮ ਹਰਪ੍ਰੀਤ ਸਿੰਘ।
ਕਿਹੜੀ ਜਗ੍ਹਾ ਤੋਂ ਆਏ?
ਮੈਂ ਇੱਥੋਂ ਅੰਮ੍ਰਿਤਸਰ ਤੋਂ ਹੀ ਲੋਕਲ। ਅਤੇ ਕੱਲ੍ਹ ਵੀ ਮੈਂ ਬੈਠਾ ਰਿਹਾ, ਮੈਂ ਅਸਲਾ ਲਾਇਸੈਂਸ ਰਿਨਿਊ ਕਰਾਉਣਾ ਸੀ, ਉਹਦੇ ਵਾਸਤੇ ਇਹਨਾਂ ਦੀ ਰਿਪੋਰਟ ਹੋਣੀ ਸੀ ਅਤੇ ਕੱਲ੍ਹ ਵੀ 12 ਵਜੇ ਤੱਕ ਮੈਂ ਉਡੀਕ ਕੇ ਚਲ ਗਿਆ, ਨਹੀਂ ਆਏ। ਹੁਣ ਵੀ ਵੇਖ ਲਓ, ਹੁਣ ਵੀ ਨਹੀਂ ਅਜੇ ਤੱਕ ਆਏ। ਹਾਂਜੀ, ਹੁਣ ਮੈਂ 8:45 ਵਜੇ ਇੱਥੇ ਆ ਗਿਆ ਸੀ। ਕਹਿਣਾ ਕਿ ਕੰਟਰੋਲ ਨਹੀਂ ਹੈਗਾ ਸਰਕਾਰ ਦਾ, ਕੋਈ ਕੰਟਰੋਲ ਹੀ ਨਹੀਂ ਇਹਨਾਂ 'ਤੇ। ਜੇ ਟਾਈਮ ਸਿਰ ਪਤਾ ਵੀ ਲੋਕੀ ਕਿੰਨੇ ਖਰਾਬ ਹੋਣ ਡੇ ਦੇਖੋ। ਹਾਂਜੀ, ਹਰ ਇੱਕ ਨੇ ਆਪਣੇ ਆਪਣੇ ਕੰਮ ਜਾਣਾ, ਕੋਈ ਸਰਵਿਸ ਕਰਦਾ, ਕੋਈ ਕਿਤੇ ਜਾਂਦਾ, ਅਤੇ ਇਹਨਾਂ ਨੂੰ ਕੋਈ ਫਿਕਰ ਹੀ ਨਹੀਂ ਹੈਗਾ ਵੀ ਜੇ ਨਹੀਂ ਆਉਣਾ, ਜੇ ਛੁੱਟੀ 'ਤੇ ਆ ਜਾਂ ਉਹਦੀ ਜਗ੍ਹਾ 'ਤੇ ਦੂਸਰਾ ਬੰਦਾ ਕਿਉਂ ਨਹੀਂ ਲਾਉਂਦੇ ਡਿਊਟੀ 'ਤੇ?
ਸਰ, ਅਸੀਂ ਤਾਂ 9 ਵਜੇ ਤੋਂ ਪਹਿਲਾਂ ਹੀ ਆਏ ਹਾਂ, 8:30 ਵਜੇ ਦੇ। ਬਾਕੀ ਇਹ ਵੀ ਇਹਨਾਂ ਦੀ ਜ਼ਿੰਮੇਵਾਰੀ ਹੈ, ਆਪਣਾ ਕੰਮ ਕਰਨ। ਗੈਰ ਜ਼ਿੰਮੇਵਾਰੀ ਹੁਣ ਇਹਨਾਂ ਨੂੰ, ਸਿਆਣੇ ਸਾਡੇ ਨਾਲੋਂ ਜ਼ਿਆਦਾ ਸਿਆਣੇ ਆ, ਇਹਨਾਂ ਨੂੰ ਆਪਣਾ ਕੰਮ ਕਰਨਾ ਚਾਹੀਦਾ ਵਾ। ਅਸੀਂ ਤਾਂ ਆਏ ਹੀ ਆਪਣੇ ਹਿਸਾਬ ਨਾਲ। ਜਲਦੀ ਅਸੀਂ ਮੇਰੇ ਤੇ ਇੰਨੀ ਜਗ੍ਹਾ, ਮੇਰੇ ਕੋਲ ਕਈ ਵਾਰੀ ਖਲੋਤਾ ਵੀ ਨਹੀਂ ਜਾਂਦਾ ਸੀ ਉੱਥੇ। ਹੁਣ ਬੈਠੇ ਹਾਂ, ਦਵਾਈ ਲੈ ਕੇ ਜਾਣਾ ਪਏਗਾ ਜਿੰਨੇ ਵਜੇ ਆਉਣਗੇ। ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਚਲੋ ਮਤਲਬ ਕਹਿੰਦਾ ਵੀ ਅਸੀਂ ਇਹੋ ਚਾਹੁੰਦਾ ਵੀ ਟਾਈਮ ਸਿਰ ਆਉਣ, ਅਸੀਂ ਵੀ ਆਪਣਾ ਕੰਮ ਕਾਰੋਬਾਰ ਕਰੀਏ ਜਾ ਕੇ। ਦਿਹਾੜੀ ਸਾਡੀ ਟੁੱਟ ਜਾਣੀ 400-500 ਦੀ ਗਏ। ਜੇ ਅਸੀਂ ਲੇਟ ਜਾਵਾਂਗੇ ਤਾਂ ਸਾਨੂੰ ਦਿਹਾੜੀ ਥੋੜ੍ਹਾ ਮਿਲ ਜਾਣੀ।
ਪਰੇਸ਼ਾਨੀ ਚ ਆਉਂਦੀ, ਕਦੇ ਦੇ ਖੜੇ ਆ।
ਕਿੰਨੇ ਵਜੇ ਦੇ ਆਏ ਤੁਸੀਂ?
ਅਸੀਂ ਆਏ ਆ ਸਵੇਰ ਦੇ 8, 8:30 ਵਜੇ ਦੇ। ਕਹਿਣਾ ਚਾਹੁੰਦੇ ਹਾਂ ਵੀ ਚਲੋ ਟਾਈਮ ਨਾਲ ਆਪਾਂ ਉਹਨਾਂ ਨੂੰ ਡਿਊਟੀ ਭੁਗਤਾਉਣੀ ਚਾਹੀਦੀ ਹੈ, ਤੇ ਇੰਨਾ ਫਿਰ ਕਿਸੇ ਤੋਂ ਖਲੋਤਾ ਵੀ ਨਹੀਂ ਜਾਂਦਾ, ਕੋਈ ਪਰੇਸ਼ਾਨ ਹੁੰਦਾ। ਹੁਣ ਸਾਡੇ ਵਰਗਿਆਂ ਦਾ ਇਹਨਾਂ ਨੇ ਖਲੋਤਾ ਹੀ ਨਹੀਂ ਜਾਂਦਾ। ਅਸੀਂ ਆਏ ਤੇ ਇੱਥੋਂ ਹੀ ਆ, ਉੱਧਰੋਂ ਆਏ ਆ ਜੀ, ਭਗਤਾਂ ਵਾਲੇ ਵਾਲੇ ਪਾਸੇ। ਹਾਂਜੀ, ਆ ਗਏ ਸੀ ਵੀ ਚਲੋ ਲਾਈਨ 'ਚ ਲੱਗਣਾ ਪੈਂਦਾ, ਉੱਥੇ ਪਰਚੀਆਂ ਕਟਾਉਣੀਆਂ ਹੁੰਦੀਆਂ। ਵੇਖੋ ਪਰਚੀ ਮਸਾਂ ਕੱਟੀ, ਬੜੇ ਚਿਰ ਦੇ ਖੜੇ ਆ। ਹੁਣ ਅਜੇ ਆਣ ਕੇ ਬੈਠੇ, ਉਹ ਵੀ ਅਜੇ ਹੁਣੇ ਪਰਚੀਆਂ ਕੱਟਣ ਲੱਗੇ।
ਮੈਨੂੰ ਕਹਿੰਦੇ 24 ਨੰਬਰ, ਮੈਂ ਸ਼ੂਗਰ ਦਾ ਟੈਸਟ ਕਰਾਉਣਾ ਸੀ 3 ਮਹੀਨਿਆਂ ਦਾ, ਤੇ ਹੁਣ ਕਹਿੰਦੇ 24 ਨੰਬਰ ਜਾਓ।
ਇੱਥੇ ਹਾਲੇ ਤੱਕ ਕੋਈ ਡਾਕਟਰ ਨਹੀਂ ਹੈਗੇ?
ਡਾਕਟਰ ਤਾਂ ਦਿਖੇ ਨਹੀਂ ਇੱਥੇ।
ਨਹੀਂ, 9 ਵੱਜ ਗਏ ਆ ਤੇ ਹਲੇ ਤੱਕ ਡਾਕਟਰ ਨਹੀਂ ਆਏ।
ਪਹਿਲਾਂ ਤਾਂ ਇਹਨਾਂ ਦਾ ਟਾਈਮ ਸੀ 8 ਵਜੇ ਦਾ, ਤੇ ਭਗਵੰਤ ਮਾਨ ਨੇ ਕਿਹਾ ਸੀ 8 ਵਜੇ ਤੋਂ ਲੈ ਕੇ 2 ਵਜੇ ਤੱਕ ਡਿਊਟੀ, ਤੇ ਹੁਣ 9 ਵਜੇ, 9 ਵਜੇ ਦਾ ਅਜੇ ਤੱਕ ਨਹੀਂ ਆਏ।
9 ਤੋਂ ਉੱਪਰ ਟਾਈਮ ਹੋ ਗਿਆ ਜੀ। ਬੜੀ ਤਗੜੀ ਗਲਤੀ ਆ ਜੀ, ਕਿਉਂਕਿ ਜਿਹੜੇ ਇਲਾਜ ਕਰਾਉਣ ਵਾਸਤੇ ਆਉਂਦੇ ਨੇ, ਆਸ ਰੱਖ ਕੇ ਆਉਂਦੇ ਨੇ ਤੇ ਇਹਨਾਂ ਦਾ ਇਲਾਜ ਹੋਣਾ ਚਾਹੀਦਾ ਤੇ ਇਹਨਾਂ ਨੂੰ ਟਾਈਮ ਨਾਲ 8 ਵਜੇ ਆਪਣੇ ਦਫ਼ਤਰ 'ਚ ਹੋਣਾ ਚਾਹੀਦਾ ਜਿੱਥੇ ਡਿਊਟੀ ਇਹਨਾਂ ਦੀ ਜੀ। ਮੈਂ ਕਹਿਣਾ ਚਾਹੁੰਦਾ ਜੇ ਵੀ ਜੋ ਸਰਕਾਰ ਨੇ ਇਹਨਾਂ ਨੂੰ ਡਿਊਟੀ ਦਿੱਤੀ ਆ ਭੁਗਤਾਉਣ, ਤੇ ਜਿਹੜੇ ਮਰੀਜ਼ ਆਉਂਦੇ ਉਹਨਾਂ ਨੂੰ ਟਾਈਮ ਨਾਲ ਇਲਾਜ ਹੋਵੇ ਤੇ ਉਹ ਵਿਚਾਰੇ ਤੰਦਰੁਸਤ ਹੋ ਕੇ ਆਪਣੇ ਘਰ ਜਾਣ ਤੇ ਉਹਨਾਂ ਨੂੰ ਖੁਸ਼ੀ ਮਿਲੇ, ਫੇਰ ਹੀ ਸਰਕਾਰ ਦਾ।
ਟਾਈਮ ਤੇ ਨਹੀਂ ਆਉਣਗੇ ਤੇ ਮਰੀਜ਼ਾਂ ਦਾ ਇਲਾਜ ਕਿੱਦਾਂ?
ਡਾਕਟਰ ਟਾਈਮ ਨਾਲ ਨਹੀਂ ਆਉਣਗੇ ਤੇ ਫਿਰ ਇਹਨਾਂ ਦੀ ਗਲਤੀ ਆ ਜੀ, ਇਹਨਾਂ ਦੀ ਬਹੁਤ ਵੱਡੀ ਗਲਤੀ ਆ। ਆਪਣੇ ਟਾਈਮ ਨਾਲ ਆਉਣ ਤੇ ਇਹਨਾਂ ਮਰੀਜ਼ਾਂ ਨੂੰ ਟਾਈਮ ਨਾਲ ਜਾਣ ਕੇ ਆਣ ਕੇ ਟੈਸਟ ਕਰਨ, ਨਾਲੇ ਦਵਾਈ ਦੇਣ।
ਦੇਖੋ, ਡਾਕਟਰਸ ਜ਼ਿਆਦਾਤਰ ਲੇਟ ਨਹੀਂ ਆਉਂਦੇ, ਕੋਈ 5-10 ਮਿੰਟ ਹੀ ਆ ਵੀ ਅਗਰ ਲੇਟ ਹੋ ਜਾਣ, ਕਿਉਂਕਿ ਨੋਰਮਲੀ ਥੋੜ੍ਹਾ ਜਿਹਾ ਇਹ ਹੁੰਦਾ ਵੀ ਪਤਾ ਨਹੀਂ 3 ਵਜੇ ਕੋਈ ਸਰਜਰੀ ਚੱਲ ਰਹੀ ਹੈ, ਕੋਈ ਡਿਲੀਵਰੀ ਚੱਲ ਰਹੀ ਹੈ, ਅਤੇ it's not like ਵੀ ਉਹ 3 ਵਜੇ ਛੱਡ ਕੇ ਚਲੇ ਜਾਣਗੇ। ਉਹ 5-7 ਮਿੰਟ ਲੇਟ, I don't think ਵੀ ਕੋਈ ਜ਼ਿਆਦਾ ਲੇਟ ਹੁੰਦੇ ਆ। It's not like chronic, rarely it happens. ਉਹਦੇ ਲਈ ਰਾਊਂਡ ਦਾ ਕਲੋਕ ਸਾਡੇ ਕੋਲ 24x7 emergency services ਚੱਲਦੀਆਂ। ਉੱਥੇ ਬਿਲਕੁਲ ਸਟੈਂਡਿੰਗ ਆਰਡਰਸ ਨੇ ਵੀ ਜਿੰਨਾ ਚਿਰ ਤੱਕ ਅਗਲਾ ਡਾਕਟਰ ਆ ਨਹੀਂ ਜਾਂਦਾ, ਉਨਾ ਚਿਰ ਤੱਕ ਦੂਜਾ ਕੁਰਸੀ ਤੋਂ ਉੱਠ ਕੇ ਨਹੀਂ ਜਾਏਗਾ। ਮਤਲਬ ਅਗਰ ਇਹੋ ਜਿਹੀ ਕੋਈ ਹਾਲਾਤ ਹੋਣ ਤਾਂ ਉਹ ਸਾਡੇ ਕੋਲ ਰਾਊਂਡ ਦੀ ਕਲੋਕ ਪ੍ਰੋਪਰ ਨੇ। ਇਹ ਸਿਰਫ ਮੈਂ ਕਹਿ ਰਿਹਾ ਵੀ 5-4 ਮਿੰਟ ਕੋਈ ਕਦੀ ਕਦਾਈ ਉਹ ਲੇਟ ਹੁੰਦਾ ਜਿਹੜਾ ਕੋਈ OPD ਆ, ਅਦਰਵਾਈਜ਼ ਐਮਰਜੈਂਸੀ 'ਚ there is no compromise with ਉਹ ਜ਼ੀਰੋ ਟੋਲਰੈਂਸ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਆਪਣੀ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਹਨ ਕਿ 9, 9:15, 9:30 ਵਜੇ ਤੱਕ ਵੀ ਹਜੇ ਤੱਕ ਕੋਈ ਡਾਕਟਰ ਨਹੀਂ ਆਏ। ਇਸ ਤੋਂ ਇਹੀ ਸਾਬਤ ਹੁੰਦਾ ਕਿ ਇਹ ਲੋਕ ਸਿਰਫ ਮੁਫਤ ਦੀਆਂ ਤਨਖਾਹਾਂ ਖਾਣ ਹੀ ਗਿੱਝੇ ਨੇ। ਠੀਕ ਹੈ, ਇਹ ਤਾਂ ਮੁਫਤ ਦੀ ਤਨਖਾਹਾਂ ਖਾ ਲੈਂਦੇ ਨੇ ਤੇ ਜਿਹੜੇ ਮਰੀਜ਼ ਨੇ ਉਹਨਾਂ ਦਾ ਕੀ ਕਸੂਰ ਹੈ? ਕੋਈ 8, 8:30 ਆ ਕੇ ਇੱਥੇ ਬੈਠਾ, ਕੋਈ ਕੁਛ ਹੈ, ਕੋਈ ਧੁੰਦ ਵਾਲਾ ਮੌਸਮ ਵੀ ਨਹੀਂ ਹੈ ਕਿ ਜਿਹੜਾ ਅਸੀਂ ਸੋਚ ਲਈਏ ਜੀ ਕਿ ਧੁੰਦ ਕਰਕੇ ਡਾਕਟਰਸ ਲੇਟ ਆ ਰਹੇ ਨੇ। ਇਹ ਕਾਰਨ ਕੀ ਹੈ ਇਹਨਾਂ ਦੇ ਲੇਟ ਆਉਣ ਦਾ? ਪਤਾ ਤਾਂ ਚੱਲਣਾ ਚਾਹੀਦਾ ਨਾ ਇਸ ਚੀਜ਼ ਦਾ। ਹੁਣ ਕਿਉਂ ਨਹੀਂ ਪ੍ਰਸ਼ਾਸਨ ਇਸ ਗੱਲ ਤੇ ਜਵਾਬ ਦਿੰਦਾ? ਸਾਨੂੰ ਇਸ ਚੀਜ਼ ਦਾ ਜਵਾਬ ਮੰਗਣਾ ਚਾਹੀਦਾ ਪ੍ਰਸ਼ਾਸਨ ਤੋਂ ਅਤੇ ਇਹਨਾਂ ਡਾਕਟਰਾਂ ਕੋਲੋਂ ਵੀ ਜਵਾਬ ਲੈਣਾ ਚਾਹੀਦਾ ਵੀ ਤੁਹਾਡਾ ਲੇਟ ਆਉਣ ਦਾ ਕਾਰਨ ਕੀ ਹੈ। ਜੇ ਇਹੀ ਹਾਲ ਰਿਹਾ ਤੇ ਫਿਰ ਜਨਤਾ ਕੀ ਕਰੇਗੀ? ਉਹ ਤੇ ਜਿਹੜਾ ਕੋਈ ਖੁਸ਼ੀ ਦਾ ਮਾਰਾ ਤੇ ਇੱਥੇ ਆਂਦਾ ਨਹੀਂ ਹੈ ਹਸਪੀਟਲ 'ਚ। ਕੋਈ ਆਏਗਾ, ਆਪਣੀ ਬਿਮਾਰੀ ਨੂੰ ਠੀਕ ਕਰਨ ਹੀ ਆਏਗਾ, ਤੇ ਜੇਕਰ ਉਹ ਠੀਕ ਹੀ ਨਾ ਹੋਇਆ ਤੇ ਕੀ ਬਣੇਗਾ? Fastway ਤੋਂ ਰਿਤਿਕਾ ਸ਼ਰਮਾ।